ਉਹ ਗੱਲ ਸੁਣ ਪੁੱਤ, ਆ ਫੁੱਫੜ ਆ ਗਿਆ ਤੇਰਾ, ਹੁਣ ਇਹਦਾ ਸਾਰੀ ਗੱਲ ਕਰ ਲਾ।
ਗੱਲ ਸੁਣ ਫੁੱਫੜਾ, ਜਿਹੜਾ ਭੂਆ ਵਾਲਾ ਹਿੱਸਾ ਗਾ ਜ਼ਮੀਨ ਦਾ ਹਨਾ, ਉਹ ਤੂੰ ਬਾਪੂ ਦੇ ਨਾਂ ਕਰਾ ਦੇ। ਠੀਕ ਹੈ? ਉਹਦੇ ਚੋਂ ਤੈਨੂੰ ਵੀ ਕਨਾਲ ਦੋ ਕਨਾਲ ਦੇ ਦਾਂਗੇ।
ਮੈਨੂੰ ਕੀ ਫਾਇਦਾ ਇਹਦਾ?
ਉਹ ਤੈਨੂੰ ਵੀ ਦੇਵਾਂਗੇ ਕਨਾਲ ਦੋ ਕਨਾਲ, ਨਾਲੇ ਸਾਡਾ ਫਾਇਦਾ ਹੋ ਜੂ।
ਮੇਰੀ ਗੱਲ ਸੁਣ, ਜਿਹੜੀ ਉਹ ਚੋਂ ਦੋ ਕਨਾਲਾਂ ਲਵਾਂਗੇ, ਉਹ ਚੋਂ ਇੱਕ ਕਨਾਲ ਤੇਰੇ ਨਾਲ ਲਵਾਵਾਂਗੇ ਸਿੱਧੀ।
ਠੀਕ ਆ।
ਤੂੰ ਸਾਡਾ ਚੱਲੀ ਜਾਂਦਾ ਉਹਦੇ ਨਾਲ ਕਲੇਸ਼,
ਤੈਨੂੰ ਪਤਾ ਤਾਂ ਹੈਗਾ ਫੁੱਫੜਾ, ਸਾਡਾ ਰੌਲਾ ਚੱਲਦਾ ਯਾਰ।
ਕਰਾ ਦੇਣਾ, ਕਰਾ ਦੇਣਾ, ਕੋਈ ਨਾ, ਫਿਕਰ ਨਾ ਕਰੋ, ਕਰਾ ਦੇਣਾ।
ਤੂੰ ਸਾਡੇ ਪੱਖ ਦੀ ਗੱਲ ਕਰਨੀ ਹੈ।
ਠੀਕ ਆ, ਠੀਕ ਆ, ਕੋਈ
ਬਸ ਤੂੰ ਤਾਂ ਐਂ ਕਹਿਣਾ ਵੀ ਜ਼ਮੀਨ ਤਾਂ ਬਸ ਛੋਟੇ ਮੁੰਡੇ ਨੂੰ ਹੀ ਦੇਣੀ ਆ, ਵੱਡੇ ਦਾ ਤਾਂ ਰੋਲ ਹੀ ਕੱਟ ਦੀ।
ਠੀਕ ਆ, ਠੀਕ ਆ, ਕੋਈ ਠੀਕ ਆ,
ਨਾ ਉਹਦੇ ਜਾਣਾ ਨਾ ਉਹਦੇ ਤੂੰ ਆਉਣਾ।
ਬਸ ਠੀਕ।
ਕਹੂਗਾ ਤਾਂ ਹੈਗਾ ਤੈਨੂੰ ਵੀ ਉਹਦੇ ਐਂ ਕਰਤਾ, ਪੱਖ ਕਰਤਾ ਉਹਦਾ ਹਨਾ,
ਹਾਂ,
ਕਹੀ ਜਾਣ ਦੇ,
ਕਹੀ ਜਾਣ ਦੇ।
ਸਾਡੇ ਬਾਰੇ ਚੰਗਾ ਮੰਦਾ ਬੋਲੂਗਾ ਵੀ ਮੇਰੇ ਨਾਲ ਧੱਕਾ ਕਰਦੇ ਆ, ਤੂੰ ਇੱਕ ਗੱਲ ਹੀ ਕਹਿਣੀ ਆ, ਠੀਕ ਹੈ ਨਾ?
ਕੋਈ ਨਾ। ਠੀਕ ਆ, ਠੀਕ ਆ,
ਉਹ ਬਾਪੂ ਤਾਂ ਬਹੁਤ ਕਰਦਾ ਤੇਰਾ। ਹੋਰ
ਪਤਾ ਮੈਨੂੰ।
ਹੈਂ, ਅਸੀਂ ਕੋਈ ਦਿਨ ਤਿਉਹਾਰ ਨਹੀਂ ਛੱਡਿਆ, ਅਸੀਂ ਪਹੁੰਚਦੇ ਹੀ ਪਹੁੰਚਦੇ ਆ। ਉਹ ਮਲੰਗ ਕਦੇ ਆਇਆ ਗਾ?
ਹਾਂ, ਇਹ ਤਾਂ ਹੈ। ਨਾ, ਉਹ ਨਹੀਂ ਆਇਆ ਕਿਤੇ।
ਹਾਂ, ਉਹਨੂੰ ਕੀ ਲੋੜ ਆਉਣ ਦੀ? ਉਹ ਜ਼ਮੀਨ ਸਾਂਭੀ ਬੈਠਾ ਗਾ ਮੌਜ ਨਾਲ।
ਹੂੰ, ਇਹਦਾ ਹੈ।
ਹੈਂ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਭੂਆ ਨੂੰ ਹੋਇਆ ਕੀ ਆ।
ਹੂੰ, ਇਹਦਾ ਗੱਲ ਠੀਕ ਹੈ ਤੇਰੀ। ਹੂੰ ਹੂੰ
ਹੈਂ, ਸਾਰੀ ਜ਼ਮੀਨ ਉਹਦੇ ਨਾਲ ਲਵਾਉਣ ਨੂੰ ਫਿਰਦੀ ਆ ਲੈ।
ਹੂੰ, ਉਹ ਕਮਲੀ ਹੈ ਸੌਰੀ, ਇਹ ਤਾਂ ਕੋਈ ਨਾ ਕਹਾਂਗੇ ਕਰਦੇ।
ਹੋਰ ਤੂੰ ਫੁੱਫੜਾ ਗੱਲ ਸੁਣ ਮੇਰੀ, ਮੈਂ ਤੈਨੂੰ ਰਾਏ ਹੋਰ ਦਿੰਦਾ।
ਹੂੰ ਹੂੰ
ਤੂੰ ਨਾ ਕਰਕੇ ਖੱਬਾ ਸੱਜਾ ਜਿਹੜਾ ਉਹਦੇ ਵਾਲਾ ਹਿੱਸਾ
ਓਏ ਆਹਾ ਓਏ,
ਹੂੰ,
ਮੇਰੇ ਕੰਨੀ ਲਵਾ ਦੇ।
ਇਹ ਤਾਂ ਇਹਨਾਂ ਦਾ ਕੋਈ ਰਿਸ਼ਤੇਦਾਰ ਲੱਗਦਾ ਮੈਨੂੰ ਨਾਲ ਯਾਰ।
ਕਰਦਾ ਕਰਦਾ, ਜਾਨਾ ਮੈਂ ਹੀ ਪਤਾ ਕਰਦਾ, ਹੁਣ ਜਾਨਾ।
ਤੇਰਾ ਮਾਣ ਸਤਿਕਾਰ ਪੂਰਾ ਕਰ ਦਾਂਗੇ।
ਹੂੰ ਹੂੰ
ਦੇਖ ਜੋ ਤੂੰ ਇੱਥੇ ਆਉਣਾ, ਤੈਨੂੰ ਮੁਰਗਾ,
ਇਹ ਕੀ ਰਾਏ ਜੀ ਕਰੀ ਜਾਂਦੇ ਆ ਯਾਰ?
ਹੂੰ ਹੂੰ
ਦੇਸੀ ਦਾਰੂ ਦੀ ਬੋਤਲ, ਤੈਨੂੰ ਐ ਗੋਲ ਮੇਜ਼ ਲਾਉਣੇ ਆ।
ਮੈਨੂੰ ਗੜਬੜ ਲੱਗਦੀ ਆ ਕੋਈ ਇਹਨਾਂ ਦੀ।
ਹੈਂ, ਤੇ ਫੇਰ
ਹੂੰ, ਇਹ ਤਾਂ ਹੈ। ਕਰਦਾ ਕਰਦਾ, ਕੋਈ ਨਾ।
ਮਾੜਾ ਨੇੜੇ ਹੋ ਕੇ ਦੇਖਦਾ,
ਨਾਲੇ ਤੈਨੂੰ ਵੀ ਫਾਇਦਾ ਹੋ ਜੂ, ਕਨਾਲ ਪੁੱਤੋਂ ਤੈਨੂੰ ਦੇ ਦਾਂਗੇ।
ਹੂੰ ਹੂੰ, ਬਸ ਠੀਕ ਆ ਫਿਰ, ਆ ਬਣੀ ਨਾ ਗੱਲ।
ਹੋਰ ਦੋ ਕਨਾਲਾਂ ਆਉਂਦੀਆਂ, ਕਨਾਲ ਮੇਰੇ ਨਾਲ ਲਵਾ ਦੀ, ਕਨਾਲ ਤੈਨੂੰ ਦੇ ਦਾਂਗੇ।
ਹਾਂ, ਕਰਦਾ ਕਰਦਾ ਕਰਦਾ, ਹਾਂ
ਕਿ ਨਹੀਂ ਬਾਪੂ, ਸਹੀ ਗੱਲ ਐ?
ਹਾਂ ਹਾਂ, ਜਮਾਂ ਸਹੀ ਹੈ।
ਇਹ ਤਾਂ ਕੋਈ ਸਕੀਮ ਲਾਈ
ਹਾਂ।
ਤੂੰ ਐਂ ਕਰ ਫੁੱਫੜਾ, ਹੁਣ
ਜਾਂਦੇ ਆ ਮੈਨੂੰ ਲੱਗਦਾ।
ਹੂੰ, ਠੀਕ ਆ, ਠੀਕ
ਤੂੰ ਹੁਣ ਜਾ ਉਹਦੇ ਕੋਲੇ, ਠੀਕ ਹੈ? ਜਾ ਕੇ ਪੂਰਾ ਕਲੇਸ਼ ਪਾਲੀ, ਠੀਕ ਹੈ?
ਪਹਿਲਾਂ ਗੱਲ ਤਾਂ ਸੁਣ ਲਈ ਇਹਨਾਂ
ਕਰਦਾ ਮੈਂ,
ਹਾਂ
ਦੀ, ਕਰਦੇ ਕੀ ਆ।
ਹਾਂ, ਕਰਦਾ ਕੋਈ।
ਬਾਪੂ, ਤੂੰ ਐਂ ਕਰ, ਤੂੰ ਨਾਲੇ ਤਾਂ ਥਾਣੇਦਾਰ ਕੋਲੇ ਜਾਇਆ, ਉਹਨੇ ਵੀ ਨਹੀਂ ਕੀਤਾ ਕੁਛ, ਠੀਕ ਹੈ?
ਹੂੰ, ਠੀਕ ਹੈ, ਕੋਈ ਨਾ, ਮੈਂ ਜਾਣਾ ਉਹਦੇ ਕੋਲੇ,
ਤੇ ਨਾਲੇ ਪਟਵਾਰੀ ਕੋਲੇ ਜਾ ਹੀ ਆਉਂਦਾ ਹੋਇਆ।
ਦੋਨਾਂ ਕੋਲ ਹੀ ਜਾਇਆ ਹੋਣਾ। ਚੱਲ ਮੈਂ,
ਹਾਂ ਫੁੱਫੜਾ, ਕਰਕੇ ਆਈ ਕੰਮ ਪੱਕਾ ਫਿਰ।
ਠੀਕ ਆ, ਹਾਂ।
ਹੋਰ।
ਇਹ ਤਾਂ ਕੋਈ ਗੜਬੜ ਆ।
ਚੱਲ ਠੀਕ।
ਓਏ ਮੇਰੀ ਗੱਲ ਸੁਣ, ਇੱਥੇ ਅਮਰੂਦ ਖਾਈ ਜਾਂਦਾ, ਪੰਗਾ ਪਿਆ ਪਿਆ ਹੋਰ।
ਕੀ ਪੰਗਾ ਪੈ ਗਿਆ?
ਓਏ ਮੈਂ ਉਹਨਾਂ ਦੀ ਗੱਲ ਸੁਣ ਕੇ ਆਇਆਗਾ ਬੁੜੇ ਜੇ ਕੋਲੇ ਯਾਰ, ਪਤਾ ਨਹੀਂ ਰਿਸ਼ਤੇਦਾਰ ਆ ਕੋਈ ਤੁਹਾਡਾ ਯਾਰ, ਨਾਲੇ ਮਿੰਟੂ ਸੀ, ਪਤਾ ਨਹੀਂ ਕੀ ਕੋਈ ਗੱਲ ਕਰੀ ਜਾਂਦੇ ਸੀ ਉਹ।
ਅੱਛਾ ਯਾਰ, ਹਟਦੇ ਨਹੀਂ ਬਾਇਬਤਾਂ ਕਰਨ ਹੋਣਾ ਯਾਰ।
ਤੇ ਹੋਰ ਓਏ ਹਟਦੇ ਨਹੀਂ, ਮੈਨੂੰ ਤਾਂ ਗੜਬੜ ਲੱਗਦੀ ਆ ਕੋਈ ਯਾਰ।
ਗੜਬੜ ਤਾਂ ਹੈਗੀ ਆ, ਜ਼ਮੀਨ ਤੇ ਅੱਖ ਇਹਨਾਂ ਦੀ, ਕਿਤੇ ਤੇ ਲੱਗੇ ਆਗੇ, ਕਿਤੇ ਪਟਵਾਰੀ ਕੋਲੇ ਜਾਂਦੇ ਆ, ਕਿਤੇ ਪੁਲਿਸ ਵਾਲੇ ਨੂੰ ਪੈਸੇ ਦੇ ਆਉਂਦੇ ਆ। ਪਰਚਾ ਪਾਉਣ ਦੀ ਕੋਸ਼ਿਸ਼ ਕੀਤੀ, ਉਹ 'ਚੋਂ ਆਪਾਂ ਬਚ ਗਏ। ਪਟਵਾਰੀ ਕੋਲੇ ਗਏ, ਉੱਥੇ ਆਪਾਂ ਪੰਚਾਇਤ ਨੇ ਆਪਣੀ ਰੱਖ ਲਈ, ਚੱਲ ਬਚ ਗਏ। ਹੁਣ ਇਹਨਾਂ ਨੇ ਰਿਸ਼ਤੇਦਾਰ ਸੱਦ ਲਏ ਹੈਂ।
ਮੇਰੀ ਗੱਲ ਸੁਣ, ਉਹਨੂੰ ਕੁਛ ਸਿਖਾਇਆ ਹੋਊਗਾ ਜਾਂ ਭੜਕਾਇਆ ਹੋਊ, ਤੂੰ ਹੁਣ ਠਰਮੇ ਨਾਲ ਗੱਲ ਕਰੀ ਉਹਦੇ ਨਾਲ।
ਇਹ ਬੈਬਤਾਂ ਕਰਨੋਂ ਹਟਦੇ ਨਹੀਂ।
ਹਾਂ,
ਠਰਮੇ ਨਾਲ ਤਾਂ ਕੀ ਗੱਲ ਕਰਨੀ ਆ, ਲੱਗ ਜੂ ਪਤਾ ਕੀ ਕਹਿੰਦੇ ਯਾਰ, ਆਪਦਾ ਹੱਕ ਥੋੜਾ ਛੱਡਣਾ ਆਪਾਂ ਹੁਣ।
ਉਹ ਤਾਂ ਹੁਣ ਤੇਰੀ ਗੱਲ ਠੀਕ ਆ ਯਾਰ, ਹੁਣ ਕਿੰਨੇ ਵਾਰ ਤਾਂ ਲੜਾਈ ਹੋਈ ਆਪਣੀ ਯਾਰ, ਹੁਣ ਤਾਂ ਦੁਬਾਰੇ ਫੇਰ ਖੁੱਲਣੇ ਪੈਣਗੇ ਮੈਨੂੰ ਲੱਗਦਾ।
ਕੋਈ ਨਾ ਕੋਈ ਨਾ, ਇੱਕ ਪਾਸਾ ਤਾਂ ਹੋਊਗਾ ਹੀ ਫਿਰ ਇੱਕ ਦਿਨ ਯਾਰ।
ਐਂ ਨਹੀਂ ਗੱਲ ਬਣਨੀ।
ਬਾਜ ਹੀ ਨਾ ਉਹਦੇ ਹਰਕਤਾਂ ਤੋਂ ਇਹਦਾ ਯਾਰ।
ਹੁਣ ਕਰੀਏ ਕੀ ਯਾਰ?
ਫੁੱਫੜਾ ਗਿਆ। ਉਹ ਤਕੜਾ ਫੁੱਫੜਾ।
ਠੀਕ ਆ, ਫੜਨ ਨੂੰ ਕੀ ਹੋਇਆ?
ਹੋ ਠੀਕ ਆ?
ਸਤਿ ਸ਼੍ਰੀ ਅਕਾਲ ਜੀ।
ਬਸ ਠੀਕ ਆ, ਠੀਕ ਆ, ਸਹੀ ਗੱਲ। ਕਿਵੇਂ ਹੋ?
ਠੀਕ ਹੈ ਜੀ।
ਕਿਵੇਂ ਗੇੜਾ ਮਾਰਿਆ ਅੱਜ?
ਉਹ ਵੀ ਬਸ ਕੋਈ ਕੰਮ ਜਿਹਾ ਸੀ ਉਹ।
ਕੀ ਕੰਮ ਸੀਗਾ?
ਉਹੀ ਜ਼ਮੀਨ ਜੀ ਵਾਲਾ। ਮੈਂ ਤਾਂ ਉਹਦੇ ਛੋਟੇ ਤੇ ਕਰਾਉਂ, ਮਿੰਟੂ ਦੇ ਨਾਂ ਕਰਾਉਂਗਾ।
ਅੱਛਾ।
ਲੈ।
ਓਏ ਤੈਨੂੰ ਦੋਵੇਂ ਇੱਕੋ ਜਿਹੇ ਸੀ, ਮਿੰਟੂ ਕੀ ਜ਼ਿਆਦੇ ਨੇੜੇ ਹੈਗਾ।
ਨਹੀਂ ਨਹੀਂ ਯਾਰ, ਉਹਦੇ ਨਾਲ ਹੀ ਹੋਊ ਤਾਂ।
ਐਂ ਕਿਵੇਂ ਹੋ ਜਾਊਗਾ? ਐਂ ਨਹੀਂ ਹੁੰਦਾ ਜੀ।
ਆਏ ਨਹੀਂ, ਕਰੇ ਨਹੀਂ ਕਿਤੇ, ਲੈਣਾ ਨਹੀਂ ਦੇਣੇ, ਸ਼ਕਲ ਨਹੀਂ ਦਿਖਾਈ ਤੁਸੀਂ।
ਕਿਉਂ ਨਹੀਂ ਆਏ ਫੁੱਫੜਾ? ਆਉਣੇ ਤਾਂ ਹੈਗੇ ਆਂਗੇ, ਹੁਣ ਬਿਮਾਰੀਆਂ ਠਮਾਰੀਆਂ ਨੇ ਘੇਰ ਲਿਆ, ਬੰਦਾ ਲੇਟ ਫੇਟ ਹੋ ਜਾਂਦਾ ਤੇ ਇੱਥੇ ਤਿਉਹਾਰ ਤੇ ਤਾਂ ਆਉਣੇ ਆਂਗੇ, ਫੋਨ ਤੁਹਾਨੂੰ ਤਾਂ ਕਰਦੇ ਆਂਗੇ।
ਹੈਂ?
ਕੰਮ ਵਾਲਾ ਜੀ ਘਰੇ।
ਓਏ ਭੂਆ ਤਾਂ ਮੇਰਾ ਇੰਨਾ।
ਕੰਮ ਆ ਤੁਹਾਨੂੰ, ਉਹਨੂੰ ਨਹੀਂ ਕੰਮ ਆ, ਉਹ ਉਹਦਾ ਜਵਾਕ।
ਤੂੰ ਹੀ ਕਰ ਲੈ ਗੱਲ ਯਾਰ।
ਓ ਯਾਰ ਚੱਲ ਤੂੰ ਜਾ ਵੜਾ, ਉਹਦੇ ਨਾਲ ਹੀ ਕਰਾ ਦੀ ਯਾਰ। ਜਾ ਵੜਨ ਦੇ, ਕੋਈ ਨਾ ਯਾਰ, ਦੇਖ ਲੈਨੇ ਆਪਾਂ।
ਲੈ ਬਸ, ਹੁਣ ਤੂੰ ਹੀ ਬਾਹਲਾ ਕਰਦਾ ਰਹਿਣਾ ਯਾਰ। ਹੁਣ ਦੇਖ ਲੈ, ਲੈ ਜੜਾਂ ਵੱਢੀ ਜਾਂਦੇ ਨਾ ਆਪਣੀਆਂ।
ਓਏ ਇਹ ਤਾਂ ਬੈਰੀ ਬਣੇ ਬਣੇ ਸੀ, ਰਿਸ਼ਤੇਦਾਰ ਵੀ ਬੈਰੀ ਬਣ ਗਏ।
ਮੇਰੀ ਗੱਲ ਸੁਣ, ਮੈਨੂੰ ਪੰਜ ਸੱਤ ਬੰਦੇ ਕਰਨ ਦੇ, ਖੜਕਾਵਾਂਗੇ ਓਏ, ਐਂ ਨਹੀਂ ਲੋਟ ਆਉਂਦੇ, ਐਂ ਤਾਂ ਕੰਮ ਵਧੀ ਜਾਂਦੇ ਇਹ ਤਾਂ ਯਾਰ ਰਬੜ ਵਾਂਗੂ ਯਾਰ।
ਕੋਈ ਨਾ, ਆਪਾਂ ਕਰਦੇ ਆਂ ਹੱਲ।
ਲਾਈਏ ਕੋਈ ਸਕੀਮ?
ਚੱਲ।
ਓਏ ਭੂਆ ਨੂੰ ਫੋਨ ਕਰ।
ਗੱਲ ਤਾਂ ਤੇਰੀ ਸਹੀ ਆ ਯਾਰ, ਹਨਾ?
ਤੇ ਹੋਰ ਹੱਲ ਹੀ ਹੈ ਨਹੀਂ ਕੋਈ।
ਕੀ ਪਤਾ ਤੂੰ ਚੋਰੀਆਂ ਆਏ ਹੋਵੇ ਇਹ। ਮੈਂ ਕਰਦਾ।
ਤੂੰ ਲਾ ਫੋਨ।
ਹੈਲੋ, ਸਤਿ ਸ੍ਰੀ ਅਕਾਲ ਭੂਆ। ਆ ਫੁੱਫੜ ਨੂੰ ਕੀ ਹੋਇਆ ਹੈਗਾ? ਉਹ ਇੱਥੇ ਫਿਰਦਾ ਪਿੰਡ, ਉਹਨਾਂ ਕੋਲੇ ਗਿਆ ਸੀ ਇਹ ਮਿੰਟੂ ਤੇ ਮੇਰੇ ਬਾਪੂ ਕੋਲੇ। ਤੈਨੂੰ ਪਤਾ ਸਾਡੇ ਕਲੇਸ਼ ਚੱਲੀ ਜਾਂਦਾ ਹੈਗਾ। ਮੈਨੂੰ ਮਿਹਣੇ ਦੇਣ ਲੱਗ ਗਿਆ ਕਿ ਸਾਡੇ ਕੋਲ ਹੀ ਨਹੀਂ ਗੇੜਾ ਮਾਰਦੇ। ਮੈਂ ਕਦੋਂ ਨਹੀਂ ਆਇਆ ਤੁਹਾਡੇ ਕੋਲੇ, ਮੈਨੂੰ ਤੂੰ ਐਂ ਦੱਸ। ਜ਼ਮੀਨ ਕਹਿੰਦਾ ਸਾਰੀ ਮਿੰਟੂ ਦੇ ਨਾਂ ਕਰਾਉਂਗੇ ਕਿ ਤੇਰੀ ਭੂਆ ਵਾਲਾ ਹਿੱਸਾ। ਇਹ ਕੀ ਢੇਕਾ ਲੱਗਦਾ ਹੈਗਾ? ਜ਼ਮੀਨ ਤਾਂ ਤੇਰੇ ਨਾਂ ਗੀ, ਜਿਹੜਾ ਕੁੜੀਆਂ ਦੇ ਨਾਂ ਹਿੱਸਾ ਚੜ੍ਹਦਾ ਹੈਗਾ, ਤੂੰ ਦੋਵਾਂ ਨੂੰ ਇੱਕੋ ਜਿਹਾ ਹਿੱਸਾ ਕਰ ਜਾ। ਮੇਰੀ ਗੱਲ ਸੁਣ ਲੈ ਭੂਆ, ਮੈਨੂੰ ਤੇਰਾ ਪਤਾ ਹੈਗਾ, ਤੇਰੇ ਤੇ ਮਾਣ ਆ ਵੀ ਦੋਵਾਂ ਨੂੰ ਇੱਕੋ ਜਿਹਾ ਰੱਖੇਂਗੀ, ਪਰ ਇਹ ਹੋਰ ਹੀ ਗੱਲਾਂ ਕਰੀ ਜਾਂਦਾ। ਉਹਨਾਂ ਨੇ ਕਹਿਤਾ ਹੋਣਾ ਵੀ ਤੈਨੂੰ ਦਾਰੂ ਪਿਆ ਦਿਆਂਗੇ, ਮੁਰਗਾ ਦੇ ਦਿਆਂਗੇ ਹੱਥ ਨੇ ਖਾਣ ਨੂੰ ਨਾਲ।
ਲਾਲਚ ਦੇਤਾ ਹੋਊ।
ਹਾਂ, ਉਹਨਾਂ ਦਾ ਸਮਾਨ ਪੈਣਾ ਹੀ ਪੈਣਾ, ਰਿੰਗ ਪੇਟ ਨਾਲ ਫੁੱਫੜ ਦੇ ਹੀ ਪਾ ਦਿਆਂਗੇ ਅਸੀਂ।
ਜਨਾਬ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ
ਉਹ ਮੈਂ ਜਨਾਬ ਥਾਣੇ 'ਚ ਜਾ ਕੇ ਆਇਆ, ਤੁਸੀਂ ਥਾਣੇ 'ਚ ਮੈਨੂੰ ਮਿਲੇ ਨਹੀਂ।
ਉਹ ਐਂ ਬਜ਼ੁਰਗ, ਸਾਡੀ ਯਾਰ ਡਿਊਟੀ ਲੱਗ ਗਈ ਇੱਧਰ, ਤਾਂ ਕਰਕੇ ਸਾਨੂੰ ਇੱਧਰ ਆਉਣਾ ਪੈ ਗਿਆ।
ਅੱਛਾ, ਉਹ ਤੁਸੀਂ ਮੇਰਾ ਮਸਲਾ ਹੱਲ ਕਰਕੇ ਦਿਓ।
ਕਿਵੇਂ ਆਏ? ਉਹ ਮਸਲਾ ਤੁਸੀਂ ਮੁੜ ਕੇ ਉਹਦੇ ਬਾਅਦ ਕੋਈ ਗੇੜਾ ਹੀ ਨਹੀਂ ਮਾਰਿਆ ਹੈਗਾ।
ਗੇੜਾ ਕੀ ਮਾਰਾਂ, ਮੈਂ ਤਾਂ ਉਲਝ ਗਿਆ। ਤੁਸੀਂ ਹੁਣ ਮੇਰਾ ਕੰਮ ਕਰੋ, ਤੁਹਾਡਾ ਮਾਣ ਤਾਣ ਵੀ ਕਰਾਂਗੇ।
ਉਹ ਮਾਨ ਤਾਨ ਤਾਂ ਤੁਹਾਨੂੰ ਪਤਾ ਹੁੰਦਾ, ਤੁਸੀਂ ਤਾਂ ਸਾਡਾ ਹਿਸਾਬ ਤਾਂ ਮਾੜਾ ਮਾੜਾ ਗੇੜਾ ਹਿਸਾਬ ਦਾ ਹੀ ਹੁੰਦਾ ਹੈਗਾ। ਬਾਕੀ ਥੋੜਾ ਬੰਦਾ ਸਹੀ ਆ ਨਾ, ਗੱਲ ਤਾਂ ਇੱਥੇ ਗੱਲ ਖਤਮ ਹੁੰਦੀ ਆ ਕੇ।
ਉਹ ਤੁਸੀਂ ਸਭ ਕੁਝ ਕਰਦੇ ਹੋ, ਸਹੀ ਗੱਲ ਤਾਂ ਤੁਸੀਂ ਕਰ ਸਕਦੇ ਹੋ।
ਕਰ ਤਾਂ ਸਕਦੇ ਆ ਫਿਰ ਤੁਸੀਂ ਮਾੜਾ ਮੋਟਾ।
ਆਹ ਚੱਕੋ ਤੁਹਾਡਾ ਮਾਣ ਤਾਣ, ਫੜੋ।
ਓਏ ਨਹੀਂ, ਉਹ ਮੰਨੀ ਦੀ ਹੁੰਦੀ ਹੈਗੀ, ਮਾੜਾ ਆਸਾ ਪਾਸਾ ਵੀ ਕਰੀਦਾ ਹੁੰਦਾ।
ਉਹ ਕੋਈ ਨਾ, ਫੜੋ ਤੁਸੀਂ ਯਾਰ। ਉਹ ਮੈਂ ਤਾਂ ਆਸਾ ਪਾਸੇ ਦੇਖ ਕੇ ਕਰਿਆ, ਤੁਸੀਂ ਮੇਰਾ ਕੰਮ ਕਰਕੇ ਦਿਓ, ਤੁਹਾਡਾ ਮਾਣ ਤਾਣ ਹੋਰ ਵੀ ਕਰਾਂਗੇ ਤੁਹਾਡਾ।
ਕੋਈ ਚੱਕਰ ਨਹੀਂ, ਕੋਈ ਨੀ, ਕੋਈ ਨਾ, ਮੈਂ ਆਪੇ ਕਰ ਦੂੰਗਾ। ਮਾੜਾ ਗੇੜਾ ਗੂੜਾ ਤੁਸੀਂ ਮਾਰਦੇ ਰਹੋ ਟਾਈਮ ਸਿਰ ਨਾਲ, ਠੀਕ ਆ?
ਕੋਈ ਗੱਲ ਨਹੀਂ, ਠੀਕ ਆ। ਚਲ ਸਤਿ ਸ਼੍ਰੀ ਅਕਾਲ ਪਟਵਾਰੀ ਜੀ।
ਹਾਂ, ਕੋਈ ਗੱਲ ਨਹੀਂ, ਕੋਈ।
ਸਤਿ ਸ਼੍ਰੀ ਅਕਾਲ, ਕਿਵੇਂ ਆਏ?
ਕਿਵੇਂ ਤਾਂ ਆਉਣਾ ਕੀ ਆ, ਸਾਡਾ ਰੌਲਾ ਨਹੀਂ ਚੱਲੀ ਜਾਂਦਾ ਜ਼ਮੀਨ ਦਾ ਵੱਡੇ ਮੁੰਡੇ ਨਾਲ।
ਹਾਂ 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 ਹਾਂ।
ਉਹ ਯਾਰ ਤੰਗ ਕਰਦਾ ਸਾਨੂੰ ਤੇ।
ਉਹ ਆਇਆ ਸੀ ਯਾਰ ਵੱਡਾ ਮੁੰਡਾ ਵੀ ਮੇਰੇ ਕੋਲੇ।
ਅੱਛਾ,
ਓਏ ਉਹ ਪੰਚਾਇਤ ਵੀ ਆਈ ਸੀ ਤੁਹਾਡੇ ਪਿੰਡ ਦੀ।
ਹੂੰ।
ਕੋਈ ਨਹੀਂ, ਆਪਾਂ ਸਿਰੇ ਲੱਗਦੀ ਗੱਲ ਕਰ ਦਾਂਗੇ, ਜੋ ਬਣਦਾ ਆਪਾਂ ਦੋਨਾਂ ਦੇ ਕਰ ਦਾਂਗੇ। ਹੋਰ ਦੱਸ, ਹੋਰ ਦੱਸ ਕਿਵੇਂ ਕਰੀਏ?
ਉਹ ਉਵੇਂ ਨਹੀਂ ਨਾ ਕਰਨਾ, ਉਹ ਮੈਨੂੰ ਤਾਂ ਰੋਟੀ ਨਹੀਂ ਦਿੰਦਾ ਮੈਨੂੰ ਤਾਂ, ਨਾਲੇ ਨਾਲੇ ਮੈਨੂੰ ਘਰੋਂ ਕੱਢਦਾ ਉਹ।
ਉਹ ਯਾਰ ਅਸੀਂ ਨਾ ਮਾੜਾ ਕੰਮ ਕਰਦੇ ਨਹੀਂ ਆ, ਤਾਂ ਸਿਰ ਲੱਗਦੀ ਗੱਲ ਕਰਾਂਗੇ ਯਾਰ, ਜੋ ਹੋਈ ਉਹ ਕਰ ਦਾਂਗੇ।
ਉਹ ਤੁਹਾਡਾ ਮਾਣ ਤਾਣ ਕਰ ਦਾਂਗੇ, ਤੁਸੀਂ ਸਿਰੇ ਲੱਗਦੀ ਕਿਹੜੀ ਗੱਲ ਹੈ?
ਉਹ ਗੱਲ ਉਹ ਮਾਨ ਤਾਨ ਦੀ ਗੱਲ ਨਹੀਂ, ਅਸੀਂ ਸਰਕਾਰੀ ਮੁਲਾਜ਼ਮ ਆ, ਐਵੇਂ ਕੱਲ ਨੂੰ ਕੋਈ ਗੱਲਬਾਤ ਸੀ, ਅਸੀਂ ਕਰਦੇ ਨਹੀਂ ਯਾਰ ਮਾੜਾ ਕੰਮ ਨਹੀਂ ਕਰਦੇ।
ਓਏ ਤੁਸੀਂ ਆਖੇ ਤਾਂ ਲੱਗੋ।
ਉਹ ਯਾਰ ਉਹ ਮੰਨੀ ਦੀ ਹੁੰਦੀ ਆ ਉਹ।
ਓਏ ਤੁਹਾਡਾ ਉਹ ਘੁੱਗੀ ਮਾਰਨੀ ਹੈ, ਤੁਸੀਂ ਮਾਰ ਦਿਓ ਪਰੇ ਯਾਰ, ਸਾਡਾ ਕੰਮ ਨਿਬੜ ਜੂ ਪਰੇ।
ਚੱਲ ਚੱਲ ਕੋਈ ਨਹੀਂ ਫਿਰ ਆਪਾਂ ਉਹ ਕੋਈ ਨਹੀਂ, ਚੱਲ ਆਪਾਂ ਜੋ ਬਣਦਾ ਤੇਰੇ ਪੱਖ ਦੀ ਗੱਲ ਕਰਦਾ, ਕੋਈ ਗੱਲ ਨੀ, ਚੰਗਾ ਚੰਗਾ।
ਅਸੀਂ ਐਵੇਂ ਥਾਣੇ ਕਚਹਿਰੀਆਂ ਦੇ ਹੋਏ ਤੁਰੇ ਫਿਰਦੇ ਆ। ਕਰਦੀ ਕਰ ਦਿਓ। ਧੰਨਵਾਦ ਜੀ ਤੁਹਾਡਾ।
ਕਿਉਂ ਬਾਪੂ ਜਾ ਆ?
ਹਾਂ।
ਕੀ ਕਹਿੰਦਾ ਥਾਣੇਦਾਰ?
ਥਾਣੇਦਾਰ ਵੀ ਮੂੰਹ ਬੰਦ ਕਰਤਾ, ਥਾਣੇਦਾਰ ਦਾ ਵੀ ਤੇ ਪਟਵਾਰੀ ਦਾ ਵੀ ਮੂੰਹ ਬੰਦ ਕਰਿਆ ਆ।
ਅੱਛਾ।
ਫੁੱਫੜ ਤਾਂ ਆਪਣੇ ਹੱਕ 'ਚ ਹੈਗੀ ਐ।
ਉਹ ਫੁੱਫੜ ਦੀ ਤੈਨੂੰ ਗੱਲ ਦੱਸਦਾ, ਫੁੱਫੜ ਤਾਂ ਜਾ ਆਇਆ।
ਹਾਂ। ਅੱਛਾ।
ਉਹ ਫੁੰਡੀ ਨੀਗਾ ਜਿਹੜਾ ਉਹਦੇ ਨਾਲ ਸੀ, ਜਿਹਨੂੰ ਆਪਾਂ ਖੜਕਾਇਆ ਸੀ ਉਦੋਂ, ਉਹ ਕਿਤੇ ਆਪਣੀਆਂ ਗੱਲਾਂ ਸੁਣੀ ਜਾਂਦਾ ਸੀ ਇੱਥੇ।
ਹਾਂ। ਅੱਛਾ। ਹਾਂ ਹਾਂ। ਅੱਛਾ।
ਉਹਨੇ ਜਾ ਕੇ ਪਹਿਲੀ ਕੰਨ ਭਰਤੇ, ਕਹਿੰਦਾ ਉਹਨਾਂ ਦਾ ਤਾਂ ਕੋਈ ਰਿਸ਼ਤੇਦਾਰ ਆਇਆ ਬੈਠਾ ਕਹਿੰਦਾ।
ਠੀਕ ਹੈ।
ਹੈਂ, ਉਹ ਫੁੱਫੜ ਗਿਆ ਸੀਗਾ ਮੌਕੇ ਤੇ, ਉਹਦੇ ਕੋਲ ਹੀ ਖੜਾ ਸੀ ਕਿਤੇ, ਦੱਸੀ ਜਾਂਦਾ ਸੀ ਉਹਨੂੰ।
ਅੱਛਾ।
ਫੁੱਫੜ ਨੇ ਜਾ ਕੇ ਕਹਿਤਾ, ਸਿੱਧੀ ਗੱਲ ਨਿਬੇੜਤੀ ਉਹਨੂੰ।
ਠੀਕ ਹੈ, ਕਰਨੀ ਹੈ।
ਕਹਿੰਦਾ ਮੈਂ ਤਾਂ ਛੋਟੇ ਮੁੰਡੇ ਦੇ ਨਾਂ ਲਵਾਉਂ ਭੂਆ ਵਾਲੀ ਜ਼ਮੀਨ ਦਾ ਹਿੱਸਾ ਕਹਿੰਦਾ।
ਠੀਕ ਹੈ।
ਹਾਂ, ਕਹਿੰਦਾ ਤੂੰ ਕੀ ਲੱਗਦਾ ਜ਼ਮੀਨ ਦਾ?
ਠੀਕ।
ਕਹਿੰਦਾ ਤੂੰ ਕਦੇ ਗੇੜਾ ਨਹੀਂ ਮਾਰਿਆ, ਲੈਣਾ ਨਹੀਂ ਦੇਣਾ ਨਹੀਂ ਕਹਿੰਦਾ।
ਅੱਛਾ।
ਮੂਹਰੋਂ ਫੁੱਫੜ ਦੇ ਗਲ ਪਿਆ, ਕਹਿੰਦਾ ਕੋਈ ਨਹੀਂ ਦੇਖ ਲਾਂਗੇ, ਕਹਿੰਦਾ ਜਿਵੇਂ ਹੋਇਆ ਕਰ ਲਾਂਗੇ ਕਹਿੰਦਾ ਲੈ।
ਉਹ ਕੋਈ ਗੱਲ ਨਹੀਂ, ਥਾਣੇਦਾਰ ਵੀ ਬੰਨ ਲਿਆ ਆਪਾਂ, ਉਹ ਵੀ ਆਪਣੇ ਹੱਕ 'ਚ ਬੋਲੂਗਾ।
ਉਹ ਯਾਰ ਬਾਪੂ ਰਹਿਣ ਦੇ, ਥਾਣੇਦਾਰ ਤਾਂ ਤੇਰਾ ਪਹਿਲਾਂ ਹੀ ਬੰਨਿਆ ਪਿਆ ਸੀ।
ਓਏ ਨਹੀਂ, ਉਹ ਪਹਿਲਾਂ ਉਹ ਉਲਝ ਗਿਆ ਸੀ ਕਿਤੇ।
ਆਹ ਡੱਕਾ ਨਹੀਂ ਕੀਤਾ ਉਹਨੇ।
ਉਹ ਕਹਿੰਦਾ ਮੈਨੂੰ ਸਬੂਤ ਚਾਹੀਦਾ। ਉਹ ਮੈਂ ਕਿਹਾ ਤੈਨੂੰ ਸਬੂਤ ਵੀ ਦਿੱਤੇ ਯਾਰ, ਆ ਚੱਕ 10,000 ਦੀ ਗੁੱਟੀ ਮਾਰੀ ਪੈਰਾਂ 'ਚ ਉਹਦੇ। ਤੇ ਉਹ ਕਹਿੰਦਾ ਮੈਂ ਓਏ ਯਾਰ ਐਂ ਤਾਂ ਤੈਨੂੰ ਪਤਾ ਪੁਲਿਸ ਵਾਲੇ ਇਹੋ ਜਿਹੀ ਐ, ਉਹ ਖਾਣ ਪੀਣ ਵੱਧ ਭਾਲਦੇ ਹੁੰਦੇ ਆ।
ਪੰਜ ਪੰਜ ਤਾਂ ਉਹਨੂੰ ਪਹਿਲਾਂ ਫੜਾਇਆ ਸੀ।
ਤੇ ਪਟਵਾਰੀ ਦਾ ਮੂੰਹ ਬੰਨਿਆ ਹੈ।
ਚੱਲ।
ਉਹ ਕਹਿੰਦਾ, ਪਟਵਾਰੀ ਕਹਿੰਦਾ ਮੈਂ ਕਰ ਦੂੰ, ਜਿਵੇਂ ਆਖੋਗੇ ਉਵੇਂ ਕਰ ਦੂੰ।
ਪਟਵਾਰੀ ਕੀ ਕਹਿੰਦਾ? ਪੱਕਾ?
ਪੱਕਾ।
ਬਸ ਪਟਵਾਰੀ ਨੇ ਕਰਤਾ ਫਿਰ ਤਾਂ ਥਾਣੇਦਾਰ ਦੀ ਲੋੜ ਹੀ ਨਹੀਂ, ਫੇਰ ਉਹਨੂੰ ਫਸਾਉਣ ਦੀ ਕੀ ਲੋੜ ਹੈ?
ਓਏ ਨਹੀਂ, ਉਹ ਕਮਲਿਆ ਕਾਨੂੰਨ ਵੀ ਨਾਲ ਚਾਹੀਦਾ ਆਪਣੇ।
ਉਹ ਕਾਨੂੰਨ ਤਾਂ ਯਾਰ ਗੱਲ ਸੁਣ, ਜਦੋਂ ਪਟਵਾਰੀ ਨੇ ਲਿਖ ਕੇ ਦੇਤਾ, ਆਪਣੀ ਪੰਚਾਇਤ ਤਾਂ ਉੱਥੇ ਹੀ ਫਿਰ ਪਟਵਾਰੀ ਦੇ ਹਿੱਸੇ ਬੋਲੂ ਸਾਰਾ ਕੁਝ, ਪਟਵਾਰੀ ਨਹੀਂ ਕਰਨਾ ਹੁੰਦਾ।
ਉਹ ਮੈਂ 4 ਦਿਨ ਉਹਨੂੰ ਥਾਣੇ 'ਚ ਵੀ ਰੱਖਣਾ, ਉਹ ਵੀ ਸਵਾਦ ਲੈਣੇ ਆ।
ਤੂੰ ਕਰ ਲਾ ਆਪਦੀ ਰੀਝ ਪੂਰੀ, ਕੋਈ ਗੱਲ ਨਹੀਂ।
ਹਾਂ, ਕੱਲੀ ਜ਼ਮੀਨ ਨਹੀਂ, ਉਹਨੂੰ ਥਾਣੇ 'ਚ ਵੀ ਦਿਖਾਉਣਾ ਵਿੱਚ ਪੈਂਤਰਾ ਨੂੰ, ਕੋਲੇ ਬਹਿ ਕੇ ਪੱਟੇ ਲਵਾਉਂ ਮੈਂ, ਤੰਗ ਕਰਦਾ ਜਿਹੜਾ ਮੈਨੂੰ।
ਇਹ ਤਾਂ ਹੈਗਾ ਬਾਪੂ, ਇੰਨੀ ਕੁ ਮੁਰੰਮਤ ਤਾਂ ਭਾਲਦਾ ਉਹ ਖੈਰ।
ਚੱਲ ਫਿਰ। ਫਿਰ ਉਹਨੂੰ ਵੀ ਮਲੰਗ ਨੂੰ ਨਾਲ ਚਕਾਊਂ, ਜਿਹੜਾ ਉਹ ਫੁੰਡੀ ਫੁੰਡੀ ਜਾਂਦਾ ਦਾ।
ਉਹਨੂੰ ਜ਼ਰੂਰ ਚਕਾਈ, ਆਪਣੇ ਵਾਲਾ ਤਾਂ ਮਲੰਗ ਚਕਾਉਣੀ ਚਕਾਉਣਾ।
ਹਾਂ, ਉਹ ਮੇਰਾ ਸਾਲਾ ਵਿੱਚ ਵਿੱਚ ਵੜਦਾ ਉਹਦੇ।
ਹਾਂ, ਉਹ ਲੈਣਾ ਨਹੀਂ ਦੇਣਾ ਨਹੀਂ ਉਹਦਾ ਜ਼ਮੀਨ 'ਚ ਕੋਈ ਲਾਗਾ ਨਹੀਂ ਦੇਗਾ ਨਹੀਂ, ਕੇਰੀ ਲਿਆਜਾਂ ਪੂਰਦਾ ਫਿਰ।
ਹਾਂ ਭੂਆ ਕੋਈ ਨਾ, ਤੂੰ ਆ ਜਾ ਫਿਰ, ਤੇਰੇ ਆਏ ਤੋਂ ਹੀ ਹੱਲ ਹੋਊ। ਆ ਜਾ, ਲੈ ਜਾਂਗੇ ਕੋਈ ਨਾ, ਫੋਨ ਕਰਦੀ ਆ ਕੇ ਨੇੜੇ। ਚੰਗਾ।
ਭੂਆ ਦਾ ਫੋਨ ਸੀ? ਕੀ ਕਹਿੰਦੀ ਆ?
ਹਾਂ, ਤੂੰ ਮੇਰੀ ਗੱਲ ਹੁਣ ਅੱਡੇ ਤੇ ਜਾ, ਆਉਂਦੀ ਆ ਉਹ ਤੇ ਥੋੜੀ ਬਾਟੀ ਆ ਉਹਨਾਂ ਦੀ, ਉਹਨੂੰ ਚੜਾ ਕੇ ਲਿਆ।
ਤੂੰ ਵਗ ਜਾ।
ਉਹ ਤੂੰ ਜਾ ਯਾਰ, ਕੋਈ ਨਾ, ਮੈਂ ਇੱਥੇ ਹੈਗਾ ਖੇਤ।
ਚੱਲ ਲੈ ਤਾਂ ਆਉਣਾ ਮੈਂ।
ਫੁੱਫੜ ਨੂੰ ਮੈਂ ਦਬਾਉਣਾ ਹਿੱਸਾ, ਕੋਈ ਨਾ ਤੂੰ ਜਾ।